ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਪਲੇਟਫਾਰਮ PUNJAB CLASSES JALALABAD ਦੇ ਉੱਪਰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਾਂ ਰੋਜ਼ 5:30 ਵਜੇ ਮਾਡਰਨ ਇਤਿਹਾਸ ਦੀ ਟੌਪਿਕ ਵਾਈਜ਼ ਬੜੇ ਘੈਂਟ MCQs ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ। ਤਾਂ ਇਸੇ ਤਰ੍ਹਾਂ ਵਿਦਿਆਰਥੀਆਂ ਦੀ ਹਾਈ ਡਿਮਾਂਡ ਦੇ ਉੱਤੇ ਆਪਾਂ ਸੋਮਵਾਰ ਨੂੰ 7 ਜੁਲਾਈ ਨੂੰ ਸ਼ਾਮ ਨੂੰ 4 ਵਜੇ ਵਿਸ਼ਵ ਇਤਿਹਾਸ ਵਰਲਡ ਹਿਸਟਰੀ ਦੀ ਇੱਕ ਮੈਰਾਥਨ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਆਪਾਂ ਵਰਲਡ ਹਿਸਟਰੀ ਦਾ ਟੌਪਿਕ ਪੁਨਰਜਾਗਰਣ, ਜਿਹਦੇ 150 ਸਵਾਲ ਜਿਹੜੇ ਹੋਣਗੇ, ਇਹ ਸਾਰੇ ਸਵਾਲ ਵਿਦ ਐਕਸਪਲੇਨੇਸ਼ਨ ਹੋਣਗੇ। ਨਾਲ ਦੀ ਨਾਲ ਜਿਹੜੀ ਅਸੀਂ ਗੱਲ ਕਰੀਏ, ਨਾਲ ਹੀ ਨਾਲ ਇਹਦੇ ਵਨ ਲਾਈਨਰ ਵੀ ਹੋਣਗੇ। ਔਰ ਇਹ ਜਿਹੜੇ 150 ਸਵਾਲ ਆ, ਇਹ ਅੱਜ ਤੱਕ UPSC ਦੇ ਵਿੱਚ ਆਏ ਹੋਏ, ਸਟੇਟ PCS ਦੇ ਵਿੱਚ ਆਏ ਹੋਏ, UGC net ਦੇ ਵਿੱਚ ਆਏ ਹੋਏ, ਜਾਂ ਨਾਰਥ ਬੈਲਟ ਦੀਆਂ ਜਿੰਨੇ ਵੀ PGT ਦੇ ਪੇਪਰ ਆ, ਭਾਵੇਂ ਉਹ UP ਦਾ ਹੈ, ਰਾਜਸਥਾਨ ਦਾ ਹੈ, ਬਿਹਾਰ ਦਾ ਹੈ, ਠੀਕ ਹੈ, ਆਪਾਂ ਹਰਿਆਣੇ ਦਾ ਹੈ, ਹਿਮਾਚਲ ਦਾ ਹੈ, ਦਿੱਲੀ ਦਾ ਹੈ, ਉਹਨਾਂ ਪੇਪਰਾਂ ਨੂੰ ਐਨਾਲਾਈਜ਼ ਕਰਕੇ ਉਹਨਾਂ ਸਵਾਲਾਂ ਨੂੰ ਵਿਦ ਐਕਸਪਲੇਨੇਸ਼ਨ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ। ਕੋਈ ਵੀ ਵਿਦਿਆਰਥੀ ਕਲਾਸ ਮਿਸ ਨਾ ਕਰੇ। ਸਾਰੇ ਵਿਦਿਆਰਥੀ ਸੋਮਵਾਰ 7 ਜੁਲਾਈ ਨੂੰ ਸ਼ਾਮ ਨੂੰ 4 ਵਜੇ ਇਸ ਕਲਾਸ ਦੇ ਨਾਲ ਆ ਕੇ ਜੁੜ ਜਾਓ।